ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਾਟਾ। ਇਹ ਜਨਿਉ ਜੀ ਕਾ ਹਾਈ ਤਾਂ ਭਾਂਡੇ ਘਤ। ਨਾ ਇਹ ਟੁੱਟੈ, ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ। ਧੰਨ ਸੋ ਮਾਣਸ ਨਾਨਕਾ, ਜੋ ਗਲ ਚੱਲੇ ਪਾਏ। ਮੈਨੂੰ ਇਹੋ ਜਿਹਾ ਚਾਹੀਦਾ ਹੈ ਹੀ ਕੋਲ। ਕਹਿਣ ਲੱਗੇ, ਇਹੋ ਜਿਹਾ ਨਹੀਂ ਬਣਾ ਸਕਦੇ। ਕਹਿਣ ਲੱਗੇ, ਫਿਰ ਇਹ ਤੁਹਾਡੇ ਵਾਲਾ ਜਿਹੜਾ ਮੈਨੂੰ ਮਨਜ਼ੂਰ ਨਹੀਂ ਹੈ। ਕਿਉਂ ਨਹੀਂ? ਕਿਉਂਕਿ ਇਹ ਮੇਰਾ ਤੇ ਮੇਰੇ ਮਾਤਾ ਦੇ ਵਿੱਚ ਵਿਤਕਰਾ ਪੈਦਾ ਕਰ ਰਿਹਾ ਹੈ, ਮੈਨੂੰ ਧਰਮੀ ਬਣਾ ਰਿਹਾ, ਮੇਰੀ ਮਾਤਾ ਨੂੰ ਧਰਮੀ ਨਹੀਂ ਹੋਵੇਗੀ, ਮੈਨੂੰ ਇਹ ਮਨਜ਼ੂਰ ਨਹੀਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ, ਖਿਆਲ ਕਰਿਓ, 9 ਸਾਲ ਦੀ ਉਮਰ ਦੇ ਵਿੱਚ ਸੰਸਾਰ ਦੀ ਮਾਨਵਤਾ ਨੂੰ ਧਰਮ ਦੇ ਰਹਿਬਰ ਦੇ ਸਾਹਮਣੇ ਕੁਐਸਚਨ ਕਰਨ ਦਾ ਹੱਕ ਦਿੱਤਾ ਹੈ। ਨਹੀਂ ਤੇ ਸਦੀਆਂ ਤੋਂ ਧਰਮ ਦਾ ਰਹਿਬਰ ਜੋ ਕੁਝ ਕਹਿੰਦਾ ਆਇਆ, ਜੋ ਕੁਝ ਕਰਦਾ ਆਇਆ, ਉਸ ਅੱਗੇ ਕੇਵਲ ਸਿਰ ਹੀ ਨਿਵਾਇਆ ਜਾਂਦਾ ਸੀ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਪਹਿਲੇ ਐਸੇ ਰਹਿਬਰ ਹੋਏ ਜਿਨ੍ਹਾਂ ਨੇ ਆਖਿਆ, ਨਹੀਂ, ਤੁਹਾਡੇ ਸਾਹਮਣੇ ਜੋ ਕੁਝ ਵੀ ਵਿਚਾਰ ਆਂਦਾ ਹੈ, ਤੁਸੀਂ ਉਸ ਉੱਪਰ ਆਪਣਾ ਕੁਐਸਚਨ ਖੜਾ ਕਰ ਸਕਦੇ ਜੇ। ਤੁਹਾਨੂੰ ਗੱਲ ਸਮਝ ਨਹੀਂ ਆ ਰਹੀ, ਤੁਸੀਂ ਪੁੱਛ ਸਕਦੇ ਜੇ। ਤੁਸੀਂ ਹਰ ਪ੍ਰਕਾਰ ਦੇ ਤੌਰ ਉੱਪਰ ਆਜ਼ਾਦ ਜੇ ਤੇ ਤੁਸੀਂ ਆਪਣੀ ਗੱਲ ਰੱਖ ਸਕਦੇ ਜੇ। ਇਹ ਡੈਮੋਕ੍ਰੇਸੀ ਜਿਹੜੀ ਹੈ ਨਾ, ਜਿਸ ਨੂੰ ਅਸੀਂ ਅੱਜ ਡੈਮੋਕ੍ਰੇਸੀ ਆਖਦੇ ਹਾਂ, ਆਪਣੀ ਗੱਲ ਰੱਖਣ ਦਾ ਹੱਕ, ਇਹ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ 9 ਸਾਲ ਦੀ ਉਮਰ ਦੇ ਵਿੱਚ ਸਾਨੂੰ ਬਖਸ਼ਿਸ਼ ਪਿਆ ਕੀਤੀ ਸੀ। ਆਖਿਆ ਸੀ, ਤੂੰ ਧਰਮ ਦੇ ਰਹਿਬਰ ਦੇ ਅੱਗੇ ਵੀ ਆਪਣਾ ਕੁਐਸਚਨ ਖੜਾ ਕਰ ਸਕਦਾ ਹੈ। ਤੇ ਖਿਆਲ ਕਰਿਓ, ਜਦੋਂ ਬਾਬਰ ਚੜ੍ਹ ਕੇ ਆਇਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਖਿਆ, ਬਾਬਰ, ਤੂੰ ਜਾਬਰ ਹੈ, ਤੇ ਵਕਤ ਦੀ ਸਿਆਸਤ ਦੇ ਅੱਗੇ ਵੀ ਕੁਐਸਚਨ ਖੜਾ ਕਰਨ ਦਾ ਬਲ ਜਿਹੜਾ ਹੈ, ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ ਹੈ। ਇਸ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਸੂਰਮੇ ਨੇ ਜਿਹੜੇ ਵਕਤ ਦੇ ਸਿਆਸਤਦਾਨਾਂ ਦੇ ਸਾਹਮਣੇ ਝੁਕੇ ਨਹੀਂ, ਵਕਤ ਦੇ ਜਰਵਾਣਿਆਂ ਦੇ ਸਾਹਮਣੇ ਝੁਕੇ ਨਹੀਂ, ਬਲਕਿ ਆਖਿਆ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜ਼ੋਰੀ ਮੰਗੇ ਦਾਨ ਵੇ ਲਾਲੋ। ਖਿਆਲ ਕਰਿਓ, ਜਿਸ ਸਮੇਂ ਬੰਗਾਲ ਦੇ ਵਿੱਚ ਬਖਤਿਆਰ ਖਿਲਜੀ ਨੇ ਆਪਣੇ ਕੇਵਲ 17 ਸਿਪਾਹੀਆਂ ਦੇ ਨਾਲ ਉੱਥੋਂ ਦੇ ਜਿਹੜਾ ਰਾਜਾ ਸੀ ਸੇਨ ਰਾਜਾ, ਉਸ ਸੇਨ ਰਾਜੇ ਦਾ ਤਖਤਾ ਪਲਟ ਕਰਕੇ ਉੱਥੇ ਇਸਲਾਮ ਦਾ ਰਾਜ ਕਾਇਮ ਕੀਤਾ ਕੇਵਲ 17 ਸਿਪਾਹੀਆਂ ਦੇ ਨਾਲ। ਤੇ ਉਸ ਸਮੇਂ ਦੇ ਜਿਹੜੇ ਵਕਤ ਦੇ ਵੱਡੇ ਕਵੀ ਸਨ, ਮੌਜੂਦ ਸਨ। ਉਸ ਸਮੇਂ ਅਸੀਂ ਵੇਖਦੇ ਹਾਂ ਤੁਲਸੀਦਾਸ ਹੈ, ਉਹ ਮੌਜੂਦ ਹੈ। ਤੁਲਸੀਦਾਸ ਨੇ, ਉਹਨੇ ਬਹੁਤ ਸਾਹਿਤ ਰਚਿਆ ਹੈ।
ਪਰ ਵਕਤ ਦੇ ਹਾਲਾਤਾਂ ਦੇ ਉੱਪਰ ਉਹਨੇ ਇੱਕ ਵੀ ਕੁਐਸਚਨ ਚਿੰਨ੍ਹ ਨਹੀਂ ਲਗਾਇਆ। ਸਮੇਂ ਦੇ ਹਾਲਾਤ ਜੋ ਸਨ, ਜੋ ਸਮਾਜ ਦੇ ਉੱਪਰ ਵਾਪਰ ਰਹੇ ਸਨ, ਉਹਨਾਂ ਉੱਪਰ ਉਹਨੇ ਕੋਈ ਗੱਲ ਨਹੀਂ ਕੀਤੀ, ਚੁੱਪ ਰਿਹਾ। ਇਸੇ ਪ੍ਰਕਾਰ ਜਦੋਂ ਤੁਲਸੀਦਾਸ ਨੂੰ ਵੇਖਦੇ ਆਂ, ਸੂਰਦਾਸ ਨੂੰ ਤੱਕਦੇ ਆਂ, ਤੇ ਇਹ ਦੋਵੇਂ ਕਵੀ ਤੇ ਵੱਡੇ ਮੰਨੇ ਜਾਂਦੇ ਨੇ, ਪਰ ਵਕਤ ਦੇ ਜ਼ੁਲਮ ਸਿਤਮ ਦੇ ਸਾਹਮਣੇ ਇਹ ਚੁੱਪ ਰਹੇ। ਭਾਵੇਂ ਉਹ ਧਾਰਮਿਕ ਤੌਰ ਦੇ ਉੱਪਰ ਹੈ, ਭਾਵੇਂ ਰਾਜਨੀਤਿਕ ਤੌਰ ਉੱਪਰ ਹੈ, ਭਾਵੇਂ ਉਹ ਕਿਸੇ ਸਮਾਜਿਕ ਲੈਵਲ ਦੇ ਉੱਪਰ ਹੈ, ਇਹ ਦੋਵੇਂ ਚੁੱਪ ਰਹੇ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਸਮੇਂ ਦੇ ਉਹ ਜਰਨਲਿਸਟ ਨੇ, ਸਮੇਂ ਦੇ ਉਹ ਐਸੇ ਪੱਤਰਕਾਰ ਨੇ, ਸਮੇਂ ਦੇ ਉਹ ਐਸੇ ਵਕਫੇ ਨੇ ਜਿਹੜੇ ਸਾਨੂੰ ਸਮੇਂ ਦੀ ਖਬਰ ਦੱਸਦੇ ਨੇ, ਇਸ ਸਮੇਂ ਹੋਇਆ ਕੀ ਹੈ। ਖਿਆਲ ਕਰਿਓ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸੰਸਾਰ ਦੇ ਪਹਿਲੇ ਐਸੇ ਜਰਨਲਿਸਟ ਨੇ ਜਿਨ੍ਹਾਂ ਨੇ ਆਪਣੀ ਬਾਣੀ ਰਾਹੀਂ ਸਮਾਜਿਕ ਜੀਵਨ, ਰਾਜਨੀਤਿਕ ਜੀਵਨ ਉੱਪਰ ਟਿੱਪਣੀ ਪਿਆ ਕੀਤੀ ਹੋਵੇ। ਇਸ ਲਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੱਡੇ ਸੂਰਮੇ ਨੇ, ਚੁੱਪ ਕਰਕੇ ਨਹੀਂ ਬੈਠੇ ਕਿ ਚਲੋ ਮੈਂ ਸੰਗਤ ਨੂੰ ਵਾਹਿਗੁਰੂ ਵਾਹਿਗੁਰੂ ਕਰਾਂਦਾ, ਵਾਹਿਗੁਰੂ ਵਾਹਿਗੁਰੂ ਕਰਾਂਦਾ ਰਵਾਂਗਾ, ਮੇਰਾ ਕੁਝ ਕੀ ਕੌਣ ਕਰ ਸਕਦਾ ਹੈ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮਰਦੇ ਮੁਜਾਹਿਦ ਨੇ, ਮਰਦੇ ਕਾਮਲ ਨੇ, ਉਹ ਸਮੇਂ ਦੇ ਹਾਕਮਾਂ ਦੇ ਸਾਹਮਣੇ ਚੁੱਪ ਕਿਵੇਂ ਰਹਿ ਸਕਦੇ ਨੇ? ਕਿਉਂਕਿ ਉਹਨਾਂ ਨੇ ਤੇ ਸਮੇਂ ਦੀ ਇਸ ਧੁੰਦ ਨੂੰ ਮਿਟਾਉਣਾ ਹੈ, ਉਹਨਾਂ ਨੇ ਤੇ ਸਮੇਂ ਦੇ ਅੰਧਕਾਰ ਨੂੰ ਖਤਮ ਕਰਨਾ ਹੈ, ਉਹਨਾਂ ਨੇ ਤੇ ਸਮੇਂ ਦੇ ਅਤਿਆਚਾਰ ਨੂੰ ਵੇਖ ਕਰਕੇ ਸਮਾਜ ਨੂੰ ਖੜਾ ਕਰਨਾ ਹੈ ਕਿ ਸਮਾਜ ਜਿਹੜਾ ਹੈ, ਉਹ ਸਮੇਂ ਦੇ ਅਤਿਆਚਾਰ ਦੇ ਖਿਲਾਫ ਆਪਣੀ ਆਵਾਜ਼ ਪਿਆ ਉਠਾ ਸਕੇ।